ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਨੂੰ ਬਹੁਤ ਵਧੀਆ ਨੁਕਤਾ ਦੱਸ ਕੇ ਜਾਵਾਂਗੇ, ਬਣੇ ਰਹੋ ਪੂਰੀ ਵੀਡੀਓ ਦੇ ਨਾਲ। ਜੇਕਰ ਤੁਹਾਡੇ ਘਰੇ ਕੋਈ ਵੀ ਜਾਕਟ ਮਹਿੰਗੀ ਖਰਾਬ ਹੋ ਰਹੀ ਆ, ਟੋਕ ਲੱਗ ਗਈ ਆ, ਉਹਨੂੰ ਸਿੱਟਣ ਦੀ ਕੋਈ ਲੋੜ ਨਹੀਂ ਹੈਗੀ। ਉਹਦਾ ਹੱਲ ਸਿਰਫ ਤੀਹ ਤੋਂ ਚਾਲੀ ਰੁਪਏ ਦੇ ਵਿੱਚ ਹੋ ਸਕਦਾ ਵਾ। ਅੱਜ ਆਪਾਂ ਤੁਹਾਨੂੰ ਉਹੀ ਕਰਕੇ ਦਿਖਾਵਾਂਗੇ। ਆਪਣੇ ਕੋਲ ਇੱਕ ਕਸਟਮਰ ਆਇਆ ਸੀਗਾ ਵੀ ਉਹਦਾ ਕੋਟ ਸਿੱਟ ਰਿਹਾ ਸੀਗਾ, ਲੇਕਿਨ ਉਹਨੂੰ ਆਪਾਂ ਪਹਿਲਾਂ ਵਾਂਗ ਨਵਾਂ ਤਿਆਰ ਕਰਕੇ ਦਵਾਂਗੇ। ਆਹ ਹੈਗੀ ਆ ਜੀ ਟੋਕ। ਆਪਾਂ ਸਿਰਫ ਇਹ ਤੇ ਇੱਕ ਆਹ ਸਟਿੱਕਰ ਲਿਆਂਦਾ ਵਾ ਪੇਸਟਿੰਗ ਵਾਲਾ, ਇਹ ਪ੍ਰੈਸ ਨਾਲ ਅਟੈਚ ਹੋ ਜਾਂਦਾ ਵਾ। ਠੀਕ ਆ ਜੀ, ਇਹਨੂੰ ਆਪਾਂ ਥੋੜਾ ਜਿਹਾ ਹੋਲਡ ਕਰਕੇ ਰੱਖਾਂਗੇ। ਜੇਕਰ ਤੁਹਾਡਾ ਕੱਪੜਾ ਥੋੜਾ ਜਿਹਾ ਦੂਸਰੇ ਤਰ੍ਹਾਂ ਵਾ ਤਾਂ ਇਹਦੇ ਉੱਪਰ ਤੁਸੀਂ ਦੂਸਰਾ ਕੱਪੜਾ ਰੱਖ ਕੇ ਇਹਨੂੰ ਹੋਲਡ ਕਰ ਦਿਓ। ਠੀਕ ਆ ਜੀ, ਆਹ ਦੇਖੋ ਤੁਸੀਂ, ਬਿਲਕੁਲ ਅਟੈਚ ਹੋ ਚੁੱਕਿਆ ਵਾ, ਬਿਲਕੁਲ ਨਹੀਂ ਲਊਗਾ, ਸਿਰਫ ਤੀਹ ਤੋਂ ਚਾਲੀ ਰੁਪਏ ਦੇ ਵਿੱਚ। ਪਰ ਇਹਦੇ ਉੱਪਰ ਦੀ ਇੱਕ ਸਿਲਾਈ ਵੀ ਤੁਸੀਂ ਜ਼ਰੂਰ ਲਗਾਉਣੀ ਆ ਜੀ, ਠੀਕ ਆ, ਤਾਂ ਕਿ ਆਪਾਂ ਧੋਨੇ ਆ, ਵਾਸ਼ ਕਰਦੇ ਆ, ਇਹ ਲਹਿ ਨਾ ਸਕੇ। ਆਹ ਦੇਖੋ ਜੀ, ਆਪਾਂ ਪੇਸਟ ਕਰਤਾ ਆਪਾਂ ਸਟਿੱਕਰ ਨੂੰ, ਠੀਕ ਆ, ਲਹਿੰਦਾ ਨਹੀਂ ਹੈਗਾ, ਹਲਕਾ ਜਿਹਾ, ਪਰ ਲੇਕਿਨ ਇਹਦੇ ਉੱਤੇ ਇੱਕ ਸਿਲਾਈ ਜ਼ਰੂਰ ਲਗਾਓ ਤਾਂ ਕਿ ਆਪਣਾ ਧੋਣ ਨਾਲ ਇਹ ਸਟਿੱਕਰ ਲਵੇ ਨਾ। ਸਿਲਾਈ ਲਗਾਉਣੀ ਲਾਜ਼ਮੀ ਆ, ਬਿਲਕੁਲ ਕਿੰਗਰ ਦੀ ਸਿਲਾਈ ਲਗਾਉਣੀ ਹੈ ਜੀ ਤੁਸੀਂ। ਇਸ ਤਰੀਕੇ ਦੇ ਨਾਲ ਤੁਹਾਡਾ ਕੋਟ ਬਿਲਕੁਲ ਪਹਿਲਾਂ ਵਾਂਗ ਨਵਾਂ ਬਣ ਕੇ ਤਿਆਰ ਹੋ ਜਾਊਗਾ ਜੀ। ਪੰਜ ਸੱਤ ਸੌ ਰੁਪਈਆ ਫਿਰ ਤੋਂ ਖਰਚਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਇਸੇ ਕੋਟ ਨਾਲ ਹੀ ਤੁਹਾਡਾ ਤੀਹ ਚਾਲੀ ਰੁਪਈਏ ਦੇ ਵਿੱਚ ਤੁਹਾਡਾ ਕੋਟ ਪਹਿਲਾਂ ਵਾਂਗ ਨਵਾਂ ਕੋਟ ਤਿਆਰ ਹੋ ਸਕਦਾ। ਆਹ ਦੇਖੋ, ਬਿਲਕੁਲ ਕੁਛ ਪਤਾ ਨਹੀਂ ਲੱਗਦਾ ਕੀ ਸੀਗਾ ਨੀਚੇ ਕੀ ਨਹੀਂ ਸੀਗਾ। ਠੀਕ ਆ ਜੀ, ਕੋਟ ਬਣ ਕੇ ਰੈਡੀ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਜਾਇਓ।